ਜਿੰਦਾਬਾਦ।
ਕਿਸਾਨਾਂ ਨੂੰ ਮੰਡੀਆਂ 'ਚ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਮੰਡੀਆਂ 'ਚ ਰੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿ ਜਿਹੜੇ ਸਾਨੂੰ ਪਹਿਲੀਆਂ ਸਰਕਾਰਾਂ ਰਾਹੀਂ ਮੱਤਾਂ ਦਿੰਦੇ ਹੁੰਦੇ ਵੀ ਤੇ ਰੁਪਈਆ ਤੇ 2 ਰੁਪਈਏ ਚੱਲਦੇ ਆ, ਤੇ ਇਹਨਾਂ ਗੱਲਾਂ ਤੋਂ ਆ ਕੇ ਸਰਕਾਰ ਦੀਆਂ ਭੰਡੀਆਂ ਕਰ ਕਰਕੇ ਤੇ ਵੋਟਾਂ ਲਈਆਂ ਵਾ। ਉਹੀ ਹੀ ਸਰਕਾਰ ਅੱਜ ਜੋ ਸਾਨੂੰ ਆੜ੍ਹਤੀਆਂ ਨੇ ਦੱਸਿਆ ਵਾ ਵੀ ਸਾਡੇ ਤੋਂ 2 ਦੀ ਬਜਾਏ ਕਿ 3 ਮੰਗਦੇ ਆ, ਮੁੱਕਰ ਜਾਣ ਆੜ੍ਹਤੀਏ ਵੱਖਰੀ ਗੱਲ ਆ। ਅਸੀਂ ਉਹਨਾਂ ਨੂੰ ਗੁਰਦੁਆਰੇ ਵੀ ਚੜ੍ਹਾਵਾਂਗੇ ਜਿਨ੍ਹਾਂ ਨੇ ਸਾਡੇ ਕੋਲ ਆਖਿਆ ਵਾ। ਪਰ ਚੱਕਰ ਇਹ ਆ ਵੀ ਲੈਣ ਉਹਨਾਂ ਨੂੰ ਸਾਰਾ ਕੁਝ ਕਰਨ, ਪਰ ਕਿਸਾਨਾਂ ਦੀ ਕਣਕ ਦਾ ਜੋਖਣ। ਕੱਟਣੀ ਉਹਨਾਂ ਵੀ ਕਿਸਾਨਾਂ ਤੋਂ ਹੀ ਆ, ਕਿਸਾਨ ਥੱਲੇ ਲੱਗਾ ਵਾ। ਪਰ ਅਫਸੋਸ ਆ ਵੀ ਅੱਜ 21 ਤਰੀਕ ਹੋ ਗਈ ਹੈ ਤੇ ਪਹਿਲੀ ਤਰੀਕ ਦੀ ਪਰਚੇਜ ਚਾਲੂ ਆ। ਉੱਤੋਂ ਗੜਿਆਂ ਨੇ ਮਾਰ ਲਿਆ ਵਾ, ਗੜਿਆਂ ਨੇ ਕੱਖ ਨਹੀਂ ਛੱਡਿਆ, ਤੀਜਾ ਹਿੱਸਾ ਪੱਲੇ ਨਹੀਂ ਪੈਣਾ ਕਿਸਾਨ ਦੀ। ਫਾਹ ਲੈ ਲੱਗੇ ਅੱਗੇ ਮਰਨ ਡਏ ਆ। ਅਸੀਂ ਆਹਨੇ ਵੀ ਜੇ ਅਸੀਂ ਇਹਨਾਂ ਤੋਂ ਗੱਲਾਂ ਤੋਂ ਬੋਲਦੇ ਆ ਤੇ ਸਾਨੂੰ ਹੋਰ ਗੱਲਾਂ ਦੱਸਦੇ ਵੀ ਇਹ ਵਿਰੋਧੀ ਆ ਸਾਡੇ। ਅਸੀਂ ਵਿਰੋਧੀ ਨਹੀਂ ਗੇ ਆਪ ਵਾਲਿਆਂ ਦੇ, ਅਸੀਂ ਵੀ ਉਹਨਾਂ ਨੂੰ ਵੋਟਾਂ ਪਾਈਆਂ ਵਾ। ਪਰ ਮੈਂ ਨਾ ਵੀ ਆਹ ਕੁਛ ਹਾਲਤ ਤੇ ਕਰਨ ਆ, ਅੱਗਾ ਦੌੜ ਤੇ ਪਿੱਛਾ ਚੌੜ, ਕੀ ਬਣੂਗਾ? ਕਿਸ ਤਰ੍ਹਾਂ ਹੀ ਆਉਣਗੇ ਪਿੰਡਾਂ ਦੇ ਵਿੱਚ ਮੁੜ ਕੇ ਘੇਰੇ ਤੇ ਇਹਨਾਂ ਨੇ ਆਖਣਾ ਵੀ ਇਹ ਤਾਂ ਗਲਤ ਘੇਰਦੇ, ਇਹ ਤਾਂ ਜਿਹੜੀ ਇਹ ਸਿਆਸਤਬਾਜ਼ੀ ਕਰਦੇ ਆ। ਅਸੀਂ ਸਿਆਸਤਬਾਜ਼ੀ ਨਹੀਂ ਕਰਦੇ। ਅਸੀਂ ਇਹ ਦੱਸਣਾ ਚਾਹੁੰਦੇ ਮੌਕੇ ਦੀ ਸਰਕਾਰ ਨੂੰ, ਜੋ ਮਰਜ਼ੀ ਕਰੋ, ਇਹਨਾਂ ਕਿਸਾਨਾਂ ਨੂੰ ਵਿਹਲਿਆਂ ਕਰੋ। ਇਹ ਕਿਸਾਨ ਘਰੋਂ ਕੱਢੇ ਨਹੀਂ ਗਏ। ਪਿੱਛੇ ਵੀ ਇਹਨਾਂ ਨੇ ਜਾ ਕੇ ਤੂੜੀ ਤੰਦ ਬਣਾਉਣਾ ਵਾ। ਅੱਜ 10-10 ਦਿਨ ਹੋ ਗਏ ਮੰਡੀਆਂ ਦੇ ਵਿੱਚ ਬੈਠਿਆਂ ਨੂੰ। ਸਾਨੂੰ ਨਹੀਂ ਪਤਾ ਇਹਦਾ ਕੀ ਮੌਚਰ ਆਉਣ ਡਿਆ, ਕੀ ਨਹੀਂ ਮੌਚਰ ਆਉਣ ਡਿਆ, ਨਾ ਸਾਨੂੰ ਮਸ਼ੀਨ ਬਾਰੇ ਪਤਾ ਵਾ। ਅਸੀਂ ਤੇ ਜਦੋਂ ਇੱਥੇ ਆਏ ਆ, ਕਿਸਾਨ ਰੋਈ ਪਿੱਟੀ ਜਾਂਦੇ, ਬੁਰਾ ਹਾਲ ਤੇ ਮੰਦੀਆਂ ਰਾਤਾਂ ਵਾ। ਅਸੀਂ ਤਿੰਨ ਚਾਰ ਵਾਰਾਂ, ਚਲੋ ਸਾਡੇ ਨਾਲ ਪ੍ਰੇਮ ਵੀ ਇੰਸਪੈਕਟਰ ਦਾ ਸੀ, ਮੈਂ ਸੱਦਿਆ ਵੀ ਇੱਥੇ ਆਓ। ਮਾਰਕੀਟ ਕਮੇਟੀ ਵਾਲੇ ਜਿਹੜੇ ਆ ਸੈਕਟਰੀ, ਉਹਨੂੰ ਫੋਨ ਕੀਤਾ, ਉਹਨਾਂ ਮੈਂ ਤੁਹਾਡੇ ਕੋਲ ਘਲਾਉਣਾ, ਪਰ ਸਾਡੇ ਦਾਲੇ ਦਾਲੇ ਆਇਆ, ਇਹ ਸਾਡੇ ਨਾਲ ਇਹਨੇ ਗੱਲ ਨਹੀਂ ਕੀਤੀ। ਅਸੀਂ ਆ ਕੇ ਇੱਥੇ ਇਹਦੇ ਨਾਲ ਗੱਲ ਕੀਤੀ ਵੀ ਦੱਸ ਕੀ ਪ੍ਰੋਬਲਮ ਆ। ਉਹ ਆਪਣੀਆਂ ਪ੍ਰੋਬਲਮਾਂ ਦੱਸੀ ਜਾਂਦਾ। ਇੱਥੇ ਕੁਝ ਬੰਦਿਆਂ ਦਾ ਮੈਨੂੰ ਉਹ ਵੀ ਪਤਾ ਲੱਗਾ ਵੀ ਜਿਹੜੇ ਪੀਏ ਸਾਹਿਬ ਦਾ ਫੋਨ ਆ ਗਏ, ਉਹਨਾਂ ਦੀਆਂ ਬੋਰੀਆਂ ਉਹ ਵੇਖ ਲਓ ਚੱਕੇ ਲੱਗੇ ਪਏ ਜੋਗੀਆਂ ਵਾ। ਜੇ ਇਸ ਤਰ੍ਹਾਂ ਕੰਮ ਚੱਲਣਾ ਤੇ ਉਹਨਾਂ ਤੋਂ ਭੁੱਲਰ ਸਾਹਿਬ ਫਿਰ ਵੋਟਾਂ ਲੈ ਲੈਣ। ਆਹ ਲੋਕ ਨਹੀਂ ਪਾਉਣਗੇ ਵੋਟਾਂ ਇਹਨੂੰ। ਜੇ ਤਾਂ ਕੰਮ ਚਲਾਉਣਾ ਚੱਜ ਨਾਲ ਚਲਾਉਣ, ਨਹੀਂ ਤੇ ਅੱਜ ਕੱਲ੍ਹ ਹੁਣ ਸੀਜ਼ਨ ਦਾ ਕੰਮ ਆ, ਮੁੜ ਕੇ ਨਾ ਆਖਣ ਵੀ ਵਿਰੋਧ ਕਰਦੇ। ਵਿਰੋਧ ਅਸੀਂ ਫਿਰ ਕਰਾਂਗੇ। ਅਸੀਂ ਤਾਂ ਕੱਲ੍ਹ ਭਾਜਪਾ ਦਾ ਵੀ ਘੇਰਿਆ ਭਿੱਖੀਵਿੰਡ, ਜਿਹੜਾ ਸਾਡੇ ਕਿਸਾਨਾਂ ਦਾ ਗਲ ਘੁੱਟਦਾ, ਅਸੀਂ ਤੇ ਉਹਨਾਂ ਕਿਸਾਨਾਂ ਦੇ ਨਾਲ ਖੜੋਵਾਂਗੇ।
ਕਿੰਨੇ ਕੁ ਦਿਨ ਹੋ ਚੱਲੇ ਤੁਹਾਨੂੰ ਇੱਥੇ ਮੰਡੀ 'ਚ ਬੈਠੇ ਨੂੰ?
ਇੱਥੇ ਜੀ ਮੈਂ ਤਾਂ ਮੰਡੀ 'ਚ ਆਉਂਦਾ ਨਹੀਂ, ਮੈਂ ਨਹੀਂ ਆਖਦਾ ਕਿ ਮੇਰੀ ਕਣਕ ਚੋਖੇ, ਪਰ ਇਹਨਾਂ ਨੂੰ ਕੋਈ ਨੂੰ 10 ਦਿਨ ਹੋ ਗਏ, ਕਿਸੇ ਨੂੰ 5 ਦਿਨ ਹੋ ਗਏ ਆ। ਚਲੋ ਕਈਆਂ ਨੇ ਮੀਂਹਾਂ ਤੋਂ ਪਹਿਲਾਂ ਦੀਆਂ ਵੱਢੀਆਂ, ਹੁਣ ਵੀ ਬੈਠੇ ਆ।
ਇਹ ਕੀ ਨਾਂ ਭਾਈ ਆਪਣਾ?
ਮੇਰਾ ਨਾਮ ਹਰਬੰਸ ਸਿੰਘ ਆ।
ਕਿੰਨੇ ਦਿਨ ਹੋ ਚੱਲੇ ਤੁਹਾਨੂੰ ਮੰਡੀ 'ਚ ਇੱਥੇ ਬੈਠੇ?
4 ਦਿਨ ਹੋ ਗਏ ਅੱਜ।
ਤੇ ਇੱਥੇ ਲਾਈਟ ਦਾ ਬੰਦੋਬਸਤ ਹੈਗਾ ਕੋਈ?
ਲਾਈਟ ਦਾ ਹੈਗਾ।
ਪਾਣੀ ਦਾ?
ਪਾਣੀ ਦਾ ਨਹੀਂ ਹੈਗਾ।
ਤੇ ਕਣਕ ਤੁਹਾਡੀ ਚੁੱਕ ਗਈ ਕਿ ਨਹੀਂ?
ਨਾ, ਕਣਕ।
ਕੀ ਮੰਗ ਕਰੋਗੇ ਹੁਣ?
ਅਸੀਂ ਤਾਂ ਮੰਗ ਕਰਦੇ ਸਾਡੀ ਕਣਕ ਚੁੱਕੇ, ਅਸੀਂ ਤੂੜੀ ਬਣਾਉਣੀ ਆ। ਅਸੀਂ ਬੈਠੇ ਅਰਮਾਨ ਨਾਲ ਇੱਥੇ ਧੱਕੇ ਖਾਣ, ਭੁੱਖੇ ਤੇ ਮੱਛਰ ਰਾਤ ਨੂੰ ਲੜਦਾ।
ਤੁਸੀਂ ਆਹ ਆੜ੍ਹਤੀ ਆਪਣੇ ਕੋਲ ਖਲੋਤਾ ਜੀ, ਇਹਨੂੰ ਪੁੱਛ ਲਓ ਕਿਸੇ ਦੀ ਇਹ ਸਿਫਾਰਸ਼ ਆਈ ਆ, ਦੱਸ ਦੇ, ਤੁਹਾਡੇ ਸਾਹਮਣੇ ਦੱਸੂਗਾ, ਕੈਮਰੇ ਤੇ ਦੱਸ ਦਿੰਦਾ ਜੀ। ਦੱਸੋ ਜੀ।
ਕਿਸਾਨ ਆਗੂਆਂ ਵੱਲੋਂ
ਕਿਸਾਨਾਂ ਦਾ ਇਹ ਵੀ ਦੋਸ਼ ਆ ਕਿ ਇੱਥੇ ਬਾਰਦਾਨਾ ਵੀ ਨਹੀਂ ਪਹੁੰਚਣ ਦਿਆ, ਕੀ ਮਸਲਾ?
ਬਾਰਦਾਨਾ ਦਾ ਟਰੱਕ ਭਰਿਆ ਖਲੋਤਾ ਜੀ। ਹੁਣ ਮੈਨੂੰ ਢੇਰੀਆਂ ਵੇਖਣ ਦਵੋਗੇ ਤਾਂ ਬਾਰਦਾਨਾ ਵੰਡ ਕੇ ਦਵਾਂਗੇ ਆਪਾਂ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਉਹਨਾਂ ਕੋਲ ਔਨ ਰਿਕਾਰਡ ਰਿਕਾਰਡਿੰਗ we phone ਦੀ ਮੌਜੂਦ ਆ ਉਹਨਾਂ ਦੇ ਕੋਲ।
ਕਾਹਦੀ ਰਿਕਾਰਡਿੰਗ?
ਉਹ ਕਹਿੰਦੇ ਕਿ ਫੋਨ ਤੇ ਗੱਲ ਹੋਈ ਆ ਕਿ ਤੁਸੀਂ ਉਹਨਾਂ ਨੂੰ ਕਿਹਾ ਵਾ ਕਿ ਮੇਰੇ ਰਿਸ਼ਤੇਦਾਰਾਂ ਦੀ ਕਣਕ ਆ, ਉਹ ਤੁਲਾਈ ਆ ਮੈਂ।
ਕੋਈ ਗੱਲ ਨਹੀਂ, ਜਿਹੜੀ ਰਿਕਾਰਡਿੰਗ ਹੈਗੀ ਤੁਸੀਂ ਕੱਢ ਕੇ ਲਿਆ ਦਿਓ ਸਾਹਮਣੇ।
ਲਿਆਓ ਵੀਰ ਜੀ, ਦਿਖਾਓ ਰਿਕਾਰਡਿੰਗ ਕਿੱਥੇ ਆ।
ਕਿੱਥੇ ਰਿੰਕੂ?
ਤੇ ਜਿਹੜੀ ਰਿਕਾਰਡਿੰਗ ਹੈਗੀ ਕੱਢ ਕੇ ਲਿਆਓ। ਮੈਂ ਉਹਨਾਂ ਨੂੰ ਇਹ ਕਿਹਾ ਕਿ ਜੇ ਮੇਰੇ ਕਹਿਣ ਤੇ ਕੋਈ ਕਣਕ ਜੁਖੀ ਆ ਨਾ, ਮੈਂ ਇੱਥੇ ਆ ਜਾਣਾ, ਆਪਾਂ ਢੇਰੀ ਕਰਾ ਦਿੰਦੇ। ਹੁਣ ਉਹ ਆੜਤੀਆ ਦੱਸ ਦੇ ਜੇ ਕਹਿੰਦਾ ਕਿ ਮੇਰੇ ਕਹਿਣ ਤੇ ਕੋਈ ਜੁਖੀ ਆ, ਆਪਾਂ ਢੇਰੀ ਕਰਾ ਦਿੰਦੇ ਜੀ।
ਜਿਹੜੇ ਕਿਸਾਨ ਆ।
ਨਹੀਂ ਨਹੀਂ ਨਹੀਂ, ਸੋਹਣ ਸਿੰਘ ਜੀ, ਆਹ ਨਹੀਂ ਕੰਮ ਕਰਨਾ।
ਅਸੀਂ ਤੁਹਾਡੇ ਨਾਲ ਕੋਈ
ਆਪਣੀ ਬੜੀ ਸੱਜਣਤਾਈ ਆ, ਆਪਾਂ ਬੜੇ ਚਿਰ ਤੋਂ ਜਾਣਦੇ ਆ ਇੱਕ ਦੂਜੇ ਨੂੰ।
ਮੈਂ ਤਾਂ ਤੁਹਾਨੂੰ ਸੱਦਿਆ, ਮੈਂ ਤਾਂ ਬਹੁਤੀ ਬਹੁਤੀ ਗੱਲ ਵੀ ਇੱਥੇ ਆਓ, ਕੋਈ ਗੱਲ ਤੁਸੀਂ ਤਾਂ ਐਂ ਕਹਿੰਦੇ ਸਾਨੂੰ ਛਾਪੇ ਲੱਗੇ ਇਤਨਾ ਵੀ ਨਾਲ ਅੜਨਾ ਚਾਹੀਏ ਤਾਂ ਤੁਹਾਨੂੰ
ਬੜੀ-
ਅਸੀਂ ਤਾਂ ਤੁਹਾਨੂੰ ਉੱਥੋਂ ਥੱਲੇ ਮਾਰ ਉੱਥੇ ਖਲੋਤੇ, ਤੁਸੀਂ ਸਾਡੇ ਕੋਲ ਨਹੀਂ ਆਏ।
ਆ ਕੇ ਯਾਰ
ਅਸੀਂ 2 ਘੰਟੇ ਤੁਹਾਡੀ ਵੇਟ ਕਰਦੇ, ਤੁਸੀਂ ਇਹ ਸੋਚਦੇ ਵਿਹਲੇ ਹੀ ਆ।
ਚਲੋ ਉਹਦੇ ਵਿੱਚ ਉਹਦੇ ਵਿੱਚ
ਵੇਖੋ ਜੀ, ਜਿਹੜੇ ਕਿਸਾਨ ਆ।
ਇੰਸਪੈਕਟਰ ਸਾਹਿਬ ਜਿਹੜੀ ਬਾਰ-ਬਾਰ ਇਹ ਗੱਲ ਕਰ ਰਹੇ ਆ ਵੀ ਦੋ
ਕੀ ਨਾਂ ਸੀ ਤੁਹਾਡਾ?
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਅੱਜ ਜੋ ਤੁਹਾਡੇ ਵੱਲੋਂ, ਜਥੇਬੰਦੀ ਦੇ ਵੱਲੋਂ ਜੋ ਅੱਜ ਇੰਸਪੈਕਟਰ ਨੂੰ ਘੇਰਿਆ ਗਿਆ ਵਾ ਇੱਥੇ, ਕੀ ਕਹਿਣਾ ਤੁਹਾਡਾ?
ਇੰਸਪੈਕਟਰ ਨੂੰ ਘੇਰਿਆ ਨਹੀਂ ਜੀ, ਅਸੀਂ ਉਹਨਾਂ ਤੋਂ ਪੁੱਛਿਆ ਹੀ ਆ ਵੀ ਕੀ ਗੱਲ ਆ, ਕੀ ਕਾਰਨ ਆ ਮੰਡੀਆਂ 'ਚ ਕਣਕ ਰੋਲਣ ਦੀ ਆ।